ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਪੰਜ ਨਗ ਸੇਲ ਲਈ ਲੈ ਕੇ ਆਏ ਜੀ। ਵਿੱਚ ਹੀ ਬਈ ਗੱਬਣਾ ਨੇ, ਜਿਵੇਂ ਝੋਟੀ ਗੱਬਣਾ ਬਈ, ਤੇ ਉਹ ਸਿਰੇ ਤੇ ਮੱਝ ਜਿਹੜੀ ਤਾਜੀ ਸੂਈ ਵੀ ਆ। ਆਓ ਪੁੱਛ ਲੈਂਦੇ ਬਾਈ ਤੁਹਾਡੇ। ਅੱਜ ਬਾਈ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ ਕੁਲਵੀਰ? ਵਧੀਆ ਵਧੀਆ ਚੱਲਦਾ ਕੰਮ ਕਾਰ?
ਵਧੀਆ ਵਧੀਆ ਬਾਈ। ਹਾਂ, ਕੰਮ ਕਾਰ ਠੀਕ ਹੈ, ਵਧੀਆ ਬਾਈ।
ਚਲੋ ਵਧੀਆ। ਨਾਮ ਤੇ ਐਡਰੈਸ ਬੋਲ।
ਨਾਮ ਬਾਈ ਕੁਲਵੀਰ ਸਿੰਘ, ਪਿੰਡ ਬੁਰਸ ਰੋਡ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਨੇੜੇ ਪਿੰਡ ਬਾਈ?
ਇਹ ਆਪਣਾ ਪਿੰਡ ਭਗਤ ਬਾਈ ਤੋਂ 4 ਕਿਲੋਮੀਟਰ ਤੇ ਇਧਰ ਬਾਜੇਖਾਨੇ ਤੋਂ ਬਾਈ 8 ਕਿਲੋਮੀਟਰ।
ਮੋਬਾਈਲ ਨੰਬਰ ਬੋਲ।
78142 20345।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਦੇਖਦੇ ਆ ਟੌਪ ਸਾਹੀਵਾਲ ਆ ਗਈ।
ਪਿਓਰ ਸਾਹੀਵਾਲ ਬਾਈ ਜੀ।
ਸਾਹੀਵਾਲ ਆ ਗਈ।
ਹਾਂਜੀ।
ਕਿੰਨੇ ਦਿਨ ਲੈਂਦੀ ਆ ਬਾਈ?
ਬਾਈ ਦਿਨ ਇਹਦੇ ਸੂਣ ਦੇ ਵਿੱਚ ਇੱਕ ਹਫ਼ਤਾ ਬਾਕੀ ਆ।
ਹਫ਼ਤੇ ਕੁ ਦੀ ਕੱਚੀ ਆ।
ਹਾਂਜੀ, ਤੇ ਪਿਓਰ ਦੂਜਾ ਸੂਆ ਸੂੰਦੀ ਆ।
ਢਿੱਲਾਂ ਤੋਂ ਜੱਜਮੈਂਟ ਲਾਇਓ, ਲੇਵਾ ਕਰਮ ਵਾਲੀ ਨੇ ਕਮਾਲ ਦਾ ਤਿਆਰ ਕਰਨਾ। ਦੇਖੋ ਬਾਈ ਕਿਆ ਬਾਤ ਆ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ, ਤੇ ਢਿੱਲਾਂ ਢੁੱਲਾਂ ਬਾਈ ਫੁੱਲ ਪਈਆਂ ਨੇ।
ਅਗਲਾ ਕਹਿੰਦਾ ਜੀ
ਤੱਕ ਲੇਵਾ ਲੈ ਕੇ ਜਾਊ ਮੇਰੇ ਹਿਸਾਬ ਨਾਲ।
ਬਹੁਤ ਲੇਵਾ ਬਣਾਉਣਾ ਬਾਈ ਜੀ। ਪਹਿਲੇ ਸੂਏ ਦਾ ਦੁੱਧ 15 ਕਿਲੋ ਪਾਇਆ ਵਾ ਤੇ ਐਂ ਕਿ ਆਪਾਂ ਕੋਈ 18 19 ਨਹੀਂ ਆਂਦੇ, ਦੁੱਧ 17 ਕਿਲੋ ਕਹਿ ਕੇ ਦਿੰਨੇ ਆ। ਪਰ ਚੀਜ਼ ਆ ਇੱਕ, ਅਗਲਾ ਕਹਿੰਦਾ ਸਾਹੀਵਾਲ ਗਰਮ ਆ ਜਾਂ ਆਏ ਆ।
ਸਹੀ ਗੱਲ।
ਪੂਰੀ ਸੀਲ ਠੰਡੀ ਫੁੱਲ ਆ ਬਾਈ।
ਜਿਵੇਂ ਮਰਜ਼ੀ ਹੱਥ ਲਾਈ ਚੱਲ, ਹਿੱਲੀ ਕਰਮ ਵਾਲੀ ਭੋਰਾ ਨੀ, ਪੂਛ ਚੱਕ ਕੇ ਖੜਦੀ ਆ। ਕਲਰ ਬਹੁਤ ਚੰਗਾ, ਚਮਕ ਫੁੱਲ ਆ, ਰਾਜੀ ਫੁੱਲ ਆ। ਫੇਸ ਵੀ ਜਿਹੜਾ ਕਰਮ ਵਾਲੀ ਦਾ ਚੰਗਾ ਗਾ। ਬਾਕੀ ਤੋਰਾ ਤਾਰਾ ਚੈੱਕ ਕਰੋ ਵੈੜ ਦਾ, ਚੰਗਾ ਗਾ, ਚੰਗੀ ਆ ਵੈੜ, ਸੁਨੱਖੀ ਆ ਬਾਈ। ਬਾਕੀ ਵੱਡੀ ਗੱਲ, ਗਰਮੀ ਬਿਲਕੁਲ ਨਹੀਂ ਮੰਨਦੀ, ਫੈਂਡ ਫੂੰਡ ਆ ਜਿਹੜੀ ਕਰਮ ਵਾਲੀ ਦੀ ਫੁੱਲ।
ਪਿਓਰ ਸਾਹੀਵਾਲ ਬਾਈ ਜੀ, ਐ ਨਹੀਂ ਕ੍ਰਾਸ ਪਾਉਣਾ। ਤੇ ਇਹੋ ਹੀ ਉਹ ਕਹਿੰਦਾ ਵੀ ਫੁੱਲ ਮੰਗ ਅੱਜ ਦੇ ਟਾਈਮ 'ਚ।
ਸਹੀ ਗੱਲ ਆ ਬਾਈ, ਸਹੀ ਗੱਲ ਆ। ਠੰਡੀ ਠੁੰਡੀ ਫੁੱਲ ਆ ਗਈ। ਮੋੜ ਲਿਆ ਕੁਲਵੀਰ, ਫੇਸ ਦਿਖਾਉਂਦੇ ਆ, ਫੇਸ ਬੜਾ ਪਿਆਰਾ ਲੈ। ਫੇਸ ਦੇਖੋ, ਫੇਸ ਬਹੁਤ ਚੰਗਾ, ਰਾਜੀ ਰੂਜੀ ਫੁੱਲ ਆ, ਕੱਦ ਵੱਡ ਚੰਗਾ, ਥਣ ਲੇਵਾ ਬੜਾ ਕਮਾਲ ਬਈ। ਕੱਚੀ ਜ਼ਰੂਰ ਆ, ਦਿਨ ਲੈਂਦੀ ਆ ਬਈ, ਉਦੋਂ ਨੂੰ ਅਡਰ ਦੀ ਕੁਆਲਿਟੀ ਜਿਹੜੀ ਨੇ ਕਮਾਲ ਦੀ ਤਿਆਰ ਕਰਨੀ ਆ। ਤੋਰਾ ਤਾਰਾ ਵੀ ਚੰਗਾ ਗਾ। ਤੇ ਕੀ ਮੁੱਲ ਆ ਭਰਾ ਇਹਦਾ ਫਿਰ?
ਮੁੱਲ ਬਾਈ ਇਹਦਾ 60,000 ਰੁਪਿਆ।
ਮਾਣ ਤਾਣ ਹੋ ਜੂ?
ਮਾਨ ਬਸ ਬਾਈ 2000 ਰੁਪਏ ਦੇ ਹੋਣਾ, ਆਪਾਂ ਪੁਰਾਣੀਆਂ ਵੀਡੀਓ 'ਚ ਵੀ ਇਹੀ ਆ ਤੇ ਰੱਖਣਾ ਵੀ ਆਪਾਂ ਇਦਾਂ ਹੀ ਆ।
ਠੀਕ ਆ ਬਾਈ।
ਬਸ 2-2000 ਰੁਪਏ ਦਾ ਆਇਆ ਵੀਰੇ ਫੋਨ ਆਉਂਦੇ, ਵੀਰਾਂ ਦਾ ਮੋਹ ਪਿਆਰ ਵਧੀਆ ਮਿਲਦਾ। ਤੇ ਜਿਹੜੀ ਚੰਗੀ ਚੀਜ਼ ਹੋਊ ਬਾਈ, ਚੰਗੀ ਚੀਜ਼ ਕੀਮਤ ਤੇ ਆਪਾਂ ਨੂੰ ਮਿਲਦੀ ਆ ਤੇ ਚੰਗੀ ਕੀਮਤ ਤੇ ਗਾਂਹ ਦਵਾਂਗੇ ਨਾ। ਜੋ ਕੋਈ ਪਸ਼ੂ ਚੁਕਾ ਜਾਊ ਫਿਰ ਉਹਦਾ ਸਸਤਾ ਸੱਟ ਕੇ ਦਿੱਤਾ ਜਾਂਦਾ।
ਸਹੀ।
ਇਹ ਹੈ ਚੱਕਰ, ਬਸ 2000 ਰੁਪਏ ਦਾ ਸਾਰੇ ਪਸ਼ੂ ਜੀ ਆਪਣੇ 2-2000 ਰੁਪਏ ਦੇ ਮਾਨ ਹੋਊਗਾ।
ਬਹੁਤ ਠੀਕ ਆ।
ਹਾਂ, ਕੋਈ ਐ ਨਹੀਂ ਕਿ ਮੁੱਲ ਹੋਰ।
ਕਰਾਉਣ ਨੂੰ ਬਾਈ ਕਹਿੰਦਾ 65 ਕਰ ਦਿੰਦੇ ਤਾਂ ਵੀ ਕੋਈ ਚੱਕਰ ਨਹੀਂ ਸੀ ਹਨਾ, ਪਰ ਬਾਈ ਕਹਿੰਦਾ ਆਪਾਂ ਫਿਕਸ ਜੀ ਰੇਟ ਰੱਖਣੇ ਆ, ਕਿਉਂਕਿ ਬਾਈ ਕਹਿੰਦਾ ਆਪਾਂ ਬਾਅਦ ਚ ਐਵੇਂ ਭਕਾਈ ਵਾਲਾ ਕੰਮ ਹੋ ਜਾਂਦਾ ਹਨਾ ਵੀਰੇ।
ਹਾਂਜੀ।
ਮੁੱਲ ਜ਼ਿਆਦੇ ਪਾ ਨੇ, ਕਈ ਵਾਰੀ ਅਗਲਾ ਭਰਾ ਕਹਿੰਦਾ ਮੁੱਲ ਵੀ ਜ਼ਿਆਦੇ ਕਰਦਾ, ਪਹਿਲਾਂ ਹੀ ਜਾਇਜ਼ ਜਾਇਜ਼ ਹੀ ਰੱਖੀ।
ਬਾਕੀ ਬਾਈ 2 ਨੰਬਰ ਤੇ ਗੱਲ ਇਹ ਆ ਕਿ ਅਗਲੇ ਨੇ ਪੈਸੇ ਲਾਉਣੇ ਆ, ਆਪਦੀ ਤਸੱਲੀ ਫੁੱਲ ਕਰਕੇ ਲੈ ਕੇ ਜਾਇਆ ਕਰੇ, ਕਿਉਂਕਿ ਆਪਣਾ ਮਾਲ ਵੀ ਪਿੰਡਾਂ ਚੋਂ ਲਿਆ ਹੁੰਦਾ। ਇਹ ਨਹੀਂ ਗੱਲ ਕੋਈ ਮਗਰੋਂ ਕਈ ਬੰਦੇ ਲਾਂਭਾ ਦੇ ਜਾਂਦੇ, ਉਹਦਾ ਕੋਈ ਫਾਇਦਾ ਨਹੀਂ। ਆਪਾਂ ਨਿੱਤ ਹੀ ਵੀਡੀਓ ਪਾਉਣੀ, ਨਿੱਤ ਹੀ ਇਹ ਕੰਮ ਕਰਨਾ, ਕਈ ਵਾਰ ਆਪਦਾ ਦਿਮਾਗ ਵੀ ਘਰੋਂ ਖਰਾਬ ਹੁੰਦਾ।
ਸਹੀ ਗੱਲ ਆ।
ਸਹੀ ਹੈ ਨਾ ਗੱਲ? ਅਗਲੇ ਨੇ ਤੇ ਪੈਸੇ ਲਾਉਣੇ ਆ, ਠੋਕ ਕੇ ਤਸੱਲੀ ਕਰਕੇ ਲੈ ਕੇ ਜਾਵੇ।
ਬਹੁਤ ਠੀਕ ਆ ਬਾਈ। 2 ਨੰਬਰ ਵੈੜ ਕਿਹੜਾ ਸੂਆ ਸੂੰਦੀ ਆ?
ਬਾਈ ਇਹ ਤੀਜਾ ਸੂਆ ਸੂੰਦੀ ਆ। ਸੂਣ ਚ ਇਹਦੇ 5-7 ਦਿਨ ਹਜੇ ਬਾਕੀ ਆ।
ਠੀਕ ਆ।
ਸੂਪੇ ਭਲਾ ਤਿਆਰ ਲੇਵਾ ਅੱਜ ਵੀ ਬਹੁਤ ਸੋਹਣਾ ਬਣਾਈ ਖੜੀ ਆ ਆਪਣਾ ਅੱਜ ਸੂਪੇ। ਦੁੱਧ ਦਾ ਬਾਈ ਉਹਨਾਂ ਦਾ 25-26 ਕਿਲੋ ਆਪਾਂ ਨੂੰ ਆਖਿਆ।
ਠੀਕ ਆ।
ਪਰ ਆਪਾਂ 20 ਕਿਲੋ ਕਹਿ ਕੇ ਦੇਵਾਂਗੇ।
20 ਕਿਲੋ।
ਹਾਂ, ਕੋਈ ਐਵੇਂ 25-26 ਨਹੀਂ ਆਵੇ। ਬਾਕੀ ਤੁਹਾਨੂੰ ਲੇਵਾ ਵੀ ਦੱਸਦਾ, ਕੱਲਾ ਕੱਲਾ ਥਣ ਆ, ਸੀਲ ਠੰਡੀ, ਇਹਦਾ ਵੀ ਕੋਈ ਅੰਤ ਨਹੀਂ।
ਠੰਡੀ ਸੀਲ ਪੂਰੀ ਹੈ, ਜਿਵੇਂ ਮਰਜ਼ੀ ਲੈ ਬੈਠਾ ਰਹੇ, ਕੋਈ ਚੱਕਰ ਹੀ ਨਹੀਂ। ਅਡਰ ਕਮਾਲ ਦਾ ਸੋਹਣਾ ਅਡਰ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਨਾੜਾਂ ਨੂੜਾਂ ਫੁੱਲ ਚੰਗੀਆਂ, ਕੱਦ ਬੜਾ ਚੰਗਾ ਕਰਮ ਵਾਲੀ ਦਾ, ਲੇਵਾ ਲੂਵਾ ਬਈ ਕਮਾਲ ਆ, ਦੁੱਧ ਵਾਕਈ ਚੰਗਾ ਪਾ ਦੂਗੀ, ਨਾੜਾਂ ਨੂੜਾਂ ਵੀ ਫੁੱਲ ਚੰਗੀਆਂ ਨੇ, ਚੰਗੀ ਆ ਵੈੜ, ਸੁਨੱਖੀ ਆ ਬਾਈ।
ਆਇਆ ਪਤਾ ਹੈ।
ਬਾਕੀ ਹਜੇ ਬਾਈ ਕਹਿੰਦਾ ਦਿਨ ਲੈਂਦੀ ਆ, ਵੈਸੇ ਲੇਵਾ ਲੂਵਾ ਤਿਆਰੀਆਂ ਤੂਰੀਆਂ ਫੁੱਲ ਆ ਬਾਈ, ਤੇ ਅਡਰ ਆ ਜਿਹੜਾ ਇੱਕ ਦੋ ਦਿਨਾਂ ਨੂੰ ਹੋਰ ਵੀ ਸੋਹਣਾ ਤਿਆਰ ਕਰ ਲੂਗੀ। ਚਵਾਈ ਬਹੁਤ ਚੰਗੀ ਹੋਊ ਇਹਦੀ।
ਚਵਾਈ ਦੀ ਬਈ ਇੱਕ ਨੰਬਰ ਹੋਊਗੀ। ਥਣ ਲੇਵਾ ਬਹੁਤ ਸਾਫ਼ ਲੱਗਿਆ ਵਾ। 2 ਨੰਬਰ ਤੇ ਰਹੀ ਗੱਲ ਬਈ, ਆਪਾਂ ਥਣ ਲੇਵੇ ਦੀ ਗਾਂ ਮਾੜੀ ਲੈਂਦੇ ਨਹੀਂ।
ਠੀਕ ਆ।
ਠੀਕ ਹੈ ਨਾ ਗੱਲ? ਕੱਲ ਨੂੰ ਇਹ ਚੀਜ਼ਾਂ ਵਾਲੇ ਬੰਦੇ ਤੇ ਅਸਰ ਪੈਂਦਾ ਵਪਾਰ ਤੇ। ਥਣ ਲੇਵੇ ਦਾ ਪਸ਼ੂ ਮਾੜਾ ਨਹੀਂ ਲੈਂਦਾ, ਜਿਹਨੇ ਘਰੋਂ ਬੰਦੇ ਨੂੰ 2000 ਰੁਪਏ ਵਾਲਾ ਵੱਧ ਵੀ ਲਾ ਦੂ, ਪਰ ਚੀਜ਼ ਮਾੜੀ ਨਾ ਦਊ।
ਮਾੜੀ ਨਾ ਲਓ। ਸਹੀ ਗੱਲ ਆ, ਮਾੜੀ ਦਾ ਦੁੱਖ ਧੁਰ ਤੱਕ ਹੁੰਦਾ ਬਾਈ।
ਬਸ ਇਹ ਹੈ ਗੱਲ। ਬਾਕੀ ਵੱਛੀ ਦੀ ਲੈਂਥ ਲੂੰਥ ਬਹੁਤ ਆਈ।
ਸਹੀ ਗੱਲ ਆ ਬਾਈ। ਤੇ ਮੁੱਲ ਕੀ ਅਗਲੇ ਵੀਰੇ ਦਾ?
ਮੁੱਲ ਇਹਦਾ 65,000 ਰੁਪਇਆ ਬਾਈ।
ਮਾਣ ਤਾਣ ਹੋ?
2000 ਰੁਪਇਆ ਇਹ ਚ ਹੋਏ, 63,000 ਦੀ ਵੈੜ ਦਵਾਂਗੇ।
ਬਹੁਤ ਠੀਕ ਆ ਬਾਈ। ਮੁੱਲ ਬਾਈ ਕਹਿੰਦਾ 65,000 ਆ, 2000 ਰੁਪਇਆ ਵਿੱਚੋਂ ਛੋੜ ਮੰਨ ਲਿਓ, ਮਾਣ ਤਾਣ ਮੰਨ ਲਿਓ, ਤੇ 63,000 ਦੀ ਬਾਈ ਕਹਿੰਦਾ ਵੈੜ ਆ ਜਿਹੜੀ ਦੇ ਦਾਂਗੇ ਬਾਈ। ਚੰਗੀ ਆ, ਲੇਵਾ ਲੂਵਾ ਕਮਾਲ ਦਾ, ਥਣ ਥੁਣ ਬਹੁਤ ਚੰਗਾ, ਦੁੱਧ ਵਾਕਈ ਚੰਗਾ ਪਾ ਦੂਗੀ। ਚੰਗੀ ਆ, ਬਰੀਕੀ ਬਰੂਕੀ ਚੰਗੀ ਆ ਵੈੜ। ਅੱਗੇ ਬਾਈ ਐਰ ਸ਼ਹਿਰ ਕਿੰਨੇ ਟਾਈਮ ਦੀ ਗੱਭਣ ਆ ਭਰਾ?
ਐਰ ਸ਼ਹਿਰ ਬਾਈ ਪਹਿਲਾ ਸੂਆ ਸੂਈ ਵੀ ਆ, ਦੂਜੇ ਵਾਸਤੇ 7 ਮਹੀਨੇ ਦੀ ਗੱਭਣ ਆ।
ਠੀਕ ਆ।
ਤੇ ਦੁੱਧੋਂ ਡਰਾਈ ਆ ਵੀਰੇ।
ਚੈੱਕ ਪਾਸ?
ਚੈੱਕ ਪਾਸ ਆਪਣੀ ਕਰਾਈ ਆ, ਘਰ ਦੀ ਵਹਿੜ ਆ। ਚੰਗਾ ਇਹਦੇ ਸੀਮਨ ਲੱਗਿਆ ਵੀਰੇ, ਜਿਹਦੇ ਬਾਈ ਨਾਲ ਸੌਦਾ ਹੋਊਗਾ ਉਹਨੂੰ ਡਿਟੇਲ ਦੇਵਾਂਗੇ। ਚੰਗਾ ਇਹਦਾ ਦੁੱਧ ਪਾਇਆ ਵਾ, ਚੰਗਾ ਇਹਦਾ ਦੁੱਧ ਪਾਇਆ ਬਾਈ। ਇਹਦਾ ਲੇਬਰ ਦੀ ਪ੍ਰੋਬਲਮ ਆਉਣ ਕਰਕੇ ਆਪਣੇ ਘਰੇ 10-12 ਪਸ਼ੂ ਸੀਗੇ।
ਠੀਕ ਆ।
ਸਾਰੇ ਚੰਗੀ ਕੀਮਤ ਵਾਲੇ ਸੀ। ਸਾਰੇ ਪਸ਼ੂ ਆਪਾਂ ਦੋ ਦੋ ਕਰਕੇ ਵੀਡੀਓ 'ਚ ਸਾਰੇ ਵੇਚਤੇ।
ਠੀਕ ਆ।
ਤੇ ਲੇਬਰ ਦਾ ਚੱਕਰ ਹੀ ਚੱਕਰ ਰਹਿੰਦਾ, ਘਰ ਦੇ 10-12 ਪਸ਼ੂ ਘਰ ਦੇ ਹੁੰਦੇ, ਵਪਾਰ ਵਾਲੇ ਹੁੰਦੇ, ਬੰਦਾ ਖੜਦਾ ਨਹੀਂ ਬਾਈ।
ਸਹੀ ਗੱਲ ਆ।
ਇਹ ਤਾਂ ਵੇਚਣੀ ਪੈ ਗਈ ਵੈੜ, ਇਹ ਤੋਰ ਕੇ ਨਹੀਂ ਦਿਖਾਉਂਦੇ, ਲੈ ਕੇ ਭੱਜੂਗੀ।
ਠੀਕ ਆ।
ਕਿਉਂਕਿ ਆਪਣੇ ਇੱਕ ਥਾਂ ਤੇ ਬੰਨੀਆਂ ਹੋਈਆਂ ਤੇ ਸੈਟਿੰਗ ਇਹਦੀ ਸਹੀ ਨਹੀਂ ਆਉਣੀ।
ਠੀਕ ਆ।
ਤੇ ਅਗਲਾ ਜਿਹਨੇ ਵੀ ਆਵਦੀ ਲੈ ਕੇ ਆਣੀ ਆ ਬਾਈ, ਤਸੱਲੀ ਕਰਵਾ ਕੇ, ਚੈੱਕ ਕਰਵਾ ਕੇ ਲੈ ਕੇ ਜਾਵੇ।
ਫੇਸ ਦਿਖਾਓ, ਫੇਸ। ਅੱਛਾ।
2 ਨੰਬਰ ਤੇ ਰਹੀ ਗੱਲ ਵੀਰੇ, ਚੰਗੀ ਕੀਮਤ ਤੇ ਆਪਾਂ ਖਰੀਦਿਆ ਸੀ ਉਦੋਂ ਘਰੇ ਪਾਲਣ ਨੂੰ ਇਹ, ਤੇ ਚੰਗੀ ਤੇ ਹੁਣ ਵੇਚਾਂਗੇ। ਇਹਦਾ ਫੋਨ ਹੋਊਗਾ, ਰੇਟ ਹੋਊਗਾ ਫੋਨ ਤੇ।
ਠੀਕ ਆ, ਜਾਇਜ਼ ਹੀ ਹੋਊਗਾ।
ਹਾਂ, ਰੇਟ ਜਾਇਜ਼ ਹੋਊ।
ਠੀਕ ਆ, ਮੁੱਲ ਆ ਜਿਹੜਾ ਇਹਦਾ ਫੋਨ ਤੇ ਨਾ, ਮੁੱਲ ਅੱਜ ਬਿਲਕੁਲ ਵੈੜ ਦੇ ਹਿਸਾਬ ਨਾਲ ਜਾਇਜ਼ ਹੋਊ। ਫੇਸ ਦੇਖੋ, ਫੇਸ ਬੜਾ ਪਿਆਰਾ, ਕੱਦ ਕੁੱਦ ਬਹੁਤ ਚੰਗਾ, ਕਲਰ ਬਹੁਤ ਚੰਗਾ, ਚੰਗੀ ਆ ਵੈੜ।
ਬਾਕੀ ਹਾਈਟ ਬਹੁਤ ਆ ਵੈੜ ਦੀ ਬਾਈ।
ਸਹੀ ਗੱਲ ਆ।
ਇਹਦਾ ਇੱਕ ਮਜਬੂਰੀ ਮਾਰੇ ਨੂੰ ਵੇਚਣੇ ਪਏ ਆ, ਝੋਟੀ ਦੀ ਆਪਣੀ ਘਰ ਦੀ ਆ। ਦੋਵੇਂ ਆਪਣੇ ਕੋਲੇ ਮੋਹਰਾ ਤੇ ਨੀਲੀ ਰਾਵੀ ਸਾਰੀਆਂ ਨਸਲਾਂ ਘਰੇ ਇੱਕ ਇੱਕ ਚੀਜ਼ ਲਾਈ ਵੀ ਸੀ ਵੈਰਾਈਟੀ ਵਜੋਂ।
ਠੀਕ ਆ।
ਪਰ ਇਹਦਾ ਮਨ ਆਪਦਾ ਵੀ ਦੁਖੀ ਹੁੰਦਾ ਜਦੋਂ ਬੰਦਾ ਮਿਲਦਾ ਨਹੀਂ, ਕੰਮ ਕਾਰ ਇੰਨਾ ਸੈੱਟ ਨਹੀਂ ਆਉਂਦਾ ਆਪ।
ਸਹੀ ਗੱਲ ਆ ਬਾਈ। ਅੱਗੇ ਵੀਰੇ ਝੋਟੀ ਬਾਰੇ 4 ਨੰਬਰ ਹੈ, ਕਿਹੜਾ ਸੂਆ ਸੂੰਦੀ ਹੈ?
ਇਹ ਬਾਈ ਪਹਿਲਾ ਹੀ ਸੂਆ ਸੂੰਦੀ ਆ।
ਪਹਿਲਾ ਸੂਆ।
ਹਾਂ।
ਠੀਕ ਆ।
ਇਹ ਵੀ ਆਪਣੀ ਘਰ ਦੀ ਝੋਟੀ ਆ।
ਘਰ ਦੀ ਝੋਟੀ।
ਹਾਂਜੀ।
ਨੀਲੀ ਰਾਵੀ ਆ ਨਾ?
ਪਿਓਰ ਨੀਲੀ ਰਾਵੀ ਆ ਵੀਰੇ।
ਨੀਲੀ ਰਾਵੀ ਆ ਬਈ, ਡੱਬ ਡੁੱਬ ਚੰਗੇ ਨੇ, ਫੇਸ ਬੜਾ ਪਿਆਰਾ।
ਸਿੰਗ ਵੀ ਪਿਓਰ ਗੋਲਡਨ ਆ।
ਹਾਂ, ਪਤਲਾ ਸਿੰਗ ਆ, ਬਾਕੀ ਗੋਲਡਨ ਸਿੰਗ ਆ ਬਈ, ਇੱਕ ਇੱਕ ਬਲੈਕ ਆ, ਦੇਖ ਸਕਦੇ, ਫੇਸ ਬੜਾ ਪਿਆਰਾ।
ਬਾਕੀ ਚਮੜੀ ਪੂਰੀ ਕਾਗਜ਼ ਵਰਗੀ ਆ ਵੀਰੇ। ਤੇ ਦੁੱਧ ਦੀ ਮਾਂ ਥੱਲੇ 16 ਲੀਟਰ ਸੀਗਾ, ਆਪਾਂ ਇਹਦਾ ਕੋਈ 16 ਨਹੀਂ ਆਂਹਦੇ, ਗਾਂ ਆਪਦੀ ਰਹੂ ਸੇਵਾ ਦਾ, ਪਰ ਹੈ ਚੀਜ਼ ਆ।
ਠੀਕ ਆ ਬਾਈ, ਤੇ ਸੀਮਨ ਵੀ ਚੰਗਾ ਲਗਵਾਇਆ?
ਚੰਗਾ ਸੀਮਨ ਇਹਦਾ ਲੱਗਿਆ ਵੀਰੇ, ਦੋਵਾਂ ਦੀ ਡਿਟੇਲ ਫੁੱਲ ਦਵਾਂਗੇ ਜਿਹੜੇ ਬਾਈ ਨਾਲ ਸੌਦਾ ਹੋਊਗਾ। ਰੇਟ ਇਹਦਾ ਵੀ ਫੋਨ ਤੇ ਹੀ ਆ।
ਠੀਕ ਆ, ਜਾਇਜ਼ ਹੀ ਹੋਊਗਾ?
ਹਾਂ, ਰੇਟ ਇਹਦਾ ਵੀ ਜਾਇਜ਼ ਹੋਊ।
ਠੀਕ ਆ, ਮੁੱਲ ਬਾਈ ਇਹਦਾ ਵੀ ਫੋਨ ਤੇ ਹੋਊਗਾ। ਮੁੱਲ ਆ ਜਿਹੜਾ ਝੋਟੀ ਦੇ ਹਿਸਾਬ ਨਾਲ ਜਾਇਜ਼ ਹੋਊਗਾ। ਝੋਟੀ ਦਾ ਤਾਂ ਬਾਈ ਕੋਈ ਲੇਖਾ ਹੀ ਨਹੀਂਗਾ। ਡੱਬ ਡੁੱਬ ਬਹੁਤ ਚੰਗਾ, ਨੀਲੀ ਰਾਵੀ ਆ, ਕੱਚੀ ਜ਼ਰੂਰ ਆ। ਮਹੀਨਾ ਪਿਆ ਬਾਈ?
ਮਹੀਨਾ, ਇੱਕ ਮਹੀਨਾ ਪੂਰਾ ਪਿਆ ਵੀਰੇ। ਡੇਟ ਮੁਤਾਬਕ ਕਾਪੀ ਦੀ ਤਰੀਕ ਆਪਣੀ ਲਿਖੀ ਹੋਈ, ਕਿਉਂਕਿ ਇਹ ਕਿਹੜਾ ਆਪਾਂ ਲਿਆਂਦੀ ਆ।
ਠੀਕ ਆ।
ਕਾਪੀ ਵਾਲੀ ਡੇਟ ਦਵਾਂਗੇ ਜਮਾਂ ਜਿਹੜਾ ਸਹੀ ਟੀਕਾ ਭਰਾਇਆ ਬਾਈ।
ਕੋਈ ਇੱਕ ਦਿਨ ਦਾ ਵੀ ਬਾਈ ਕਹਿੰਦਾ ਫਰਕ ਨਹੀਂ ਹੋਣਾ, ਤੇ ਤਰੀਕ ਬਾਈ ਦੀ ਲਿਖੀ ਵੀ ਆ, ਘਰ ਦੀ ਝੋਟੀ ਆ, ਕੋਈ ਇਹ ਬਾਈ ਦੀ ਖਰੀਦੀ ਵੀ ਨਹੀਂ ਹੈਗੀ, ਖੁਦ ਟੀਕਾ ਭਰਾਇਆ, ਚੰਗੇ ਸੀਮਨ ਤੋਂ ਅੱਗੇ ਗੱਭਣ ਕਰਵਾਈ ਵੀ ਆ।
ਰੱਖਣਾ ਤਾਂ ਵੀਰੇ ਐਂ ਸੀਗਾ ਕਿ ਜਿਹੜਾ ਵੀ ਬਾਈ ਆਪਣੇ ਘਰੇ ਆਊਗਾ, ਪਸ਼ੂ ਦੇਖ ਕੇ ਖੁਸ਼ ਹੋਊਗਾ ਕਿ ਹਾਂ ਚੀਜ਼ਾਂ ਰੱਖਾਂਗਾ, ਪਰ ਹੁਣ ਲੇਬਰ ਦੀ ਸਮੱਸਿਆ ਕਰਕੇ ਵੇਚਣੀਆਂ ਪੈ ਗਈਆਂ।
ਸਹੀ ਗੱਲ ਆ ਬਾਈ, ਥੋੜੀ ਲੇਬਰ ਦੀ ਬਾਈ ਕਹਿੰਦਾ ਪ੍ਰੋਬਲਮ ਆ ਰਹੀ ਆ, ਉਹਦਾ ਕਰਕੇ ਸੇਲ ਕਰਨੀ ਪੈ ਗਈ। ਚੰਗੀ ਆ ਬਾਈ ਝੋਟੀ। ਮੁੱਲ ਇਹਦਾ ਫੋਨ ਤੇ ਹੋਊਗਾ, ਮੁੱਲ ਝੋਟੀ ਦੇ ਹਿਸਾਬ ਨਾਲ ਜਾਇਜ਼ ਹੋਊਗਾ। ਤੇ ਐਰ ਸ਼ਹਿਰ ਵੀ ਬਾਈ ਵੈੜ ਬਹੁਤ ਚੰਗੀ ਆ, ਫੁੱਲ ਕੱਦ ਆ ਜਿੰਨਾ ਕਹਿ ਦੂੰ, ਤੇ ਬਈ ਢਾਂਚਾ ਬਹੁਤ ਚੰਗਾ, ਫੇਸ ਫੂਸ ਬੜਾ ਪਿਆਰਾ। ਬਸ ਕੱਚੀ ਕੱਚੀ ਆ ਬਈ, ਦਿਨ ਲੈਂਦੀ ਆ। ਅਡਰ ਜਿਹੜਾ ਉਦੋਂ ਨੂੰ ਇਹਨੇ ਕਮਾਲ ਦਾ ਤਿਆਰ ਕਰਨਾ। ਅੱਗੇ ਬਈ ਮੱਝ ਤਾਜੀ ਸੂਈ।
ਮੱਝ ਬਾਈ ਤਾਜੀ ਸੂਈ ਵੀ ਆ, ਮਗਰ ਇਹਦੇ ਕੱਟੀ ਆ, ਤੀਜਾ ਸੂਆ ਸੂਈ ਆ।
ਆਹ ਕੱਟੀ ਆ ਜੀ?
ਹਾਂਜੀ, ਕੱਟੀ।
ਠੀਕ ਆ, ਕਦੋਂ ਸੂਈ ਆ?
5 ਦਿਨ ਹੋ ਗਏ ਅੱਜ।
5 ਦਿਨ ਹੋ ਗਏ। ਦੁੱਧ ਕਿੰਨਾ ਹੁਣ?
ਦੁੱਧ ਦੇ ਥੱਲੇ ਬਈ 8 ਕਿਲੋ ਜਮਾ ਤਿਆਰ ਆ।
ਨੈਟ ਤਿਆਰ?
ਜਮਾ ਨੈਟ, ਜਿੰਨਾ ਮੈਨ ਵਾਲਾ ਵੀਰੇ ਉਹਨੇ ਦੱਸਿਆ। ਆਇਆ ਕੋਈ ਦੂਰ ਦਾ ਬੰਦਾ ਆ ਗਿਆ ਮਗਰੋਂ, ਆਪ ਨੂੰ ਨਿੰਮੀ ਪਾਉਣੀ ਪੈਂਦੀ ਹੈ ਜੋ ਦੁੱਧ ਘੱਟ ਕੱਢਦੇ ਆ ਪਸ਼ੂ।
ਸਹੀ ਗੱਲ ਆ।
ਤੇ ਦੁੱਧ ਜਿੰਨਾ ਹੈਗਾ ਮੈਨ ਵਾਲੇ ਦੱਸਿਆ। ਤੇ ਥਣਾਂ ਥੁਣਾਂ ਦੀ ਜਮਾ ਨੰਬਰ 1 ਹੈ।
ਠੀਕ ਆ, ਚੋਈ ਵੀ ਓਕੇ ਆ।
ਚਵਾਈ ਦੀ ਜਮਾ ਓਕੇ ਆ ਜੀ।
ਖੋਲ ਦੋ ਬਾਈ। ਚੰਗੀ ਆ ਝੋਟੀ, ਸਿੰਗ ਬੜਾ ਚੰਗਾ ਲੱਗਿਆ। ਬਾਕੀ ਬੱਚਾ ਮਗਰ ਕੱਟੀ, ਕੱਟੀ ਨੇ ਵੀ ਨਾਲ ਹੀ ਤਿਆਰ ਹੋ ਜਾਣਾ। ਫੇਸ ਬੜਾ ਚੰਗਾ ਬਾਈ, ਫੇਸ ਚੰਗਾ, ਸਿੰਗ ਚੰਗਾ, ਤੇ ਬਾਕੀ ਚੰਗੀ ਆ, ਕੱਦ ਵਿੱਡ ਚੰਗਾ, ਤੇ ਥਣ ਲੇਵਾ ਬੜਾ ਕਮਾਲ ਦਾ। ਚਵਾਈ 8 ਲੀਟਰ ਦੁੱਧ ਜਿਹੜਾ ਕੰਡੇ ਵਾਲਾ ਬਈ ਹੁਣ ਨੈਟ।
ਬਸ 10 ਕਿਲੋ ਦੁੱਧ ਦਊਗੀ ਵੀਰੇ, ਕੋਈ ਆਪਾਂ ਇਹਦਾ 14 15 ਨਹੀਂ ਆਂਦੇ। 10 ਕਿਲੋ ਵਾਲੀ ਮੈਂਹ ਆ ਇਹ।
ਠੀਕ ਆ ਬਾਈ।
ਹਾਂਜੀ।
ਤੇ ਕੀ ਮੁੱਲ ਆ ਭਰਾ ਦਾ?
ਮੁੱਲ ਇਹਦਾ ਬਾਈ ਜੀ 82,000 ਰੁਪਿਆ।
ਮਾਣ ਤਾਣ ਹੋ ਜੂ?
ਬਸ ਮਾਣ ਤਾਣ 80,000 ਦੀ ਇਹ ਦਵਾਂਗੇ ਬਾਈ।
ਠੀਕ ਆ, 82,000 ਰੁਪਿਆ ਮੁੱਲ ਆ, 80,000 ਦੀ ਬਾਈ ਕਹਿੰਦਾ ਝੋਟੀ ਜਿਹੜੀ ਦੇ ਦਿਆਂਗੇ। ਸੂਈ ਸਵਾਈ ਆ, ਅਡਰ ਕਮਾਲ ਦਾ, ਥਣ ਥੁਣ ਚੰਗਾ ਬਾਈ, ਬੱਚਾ ਮਗਰ ਕੱਟੀ, ਕੱਟੀ ਵੀ ਚੰਗੀ ਆ। ਤੇ ਆ ਨੀਲੀ ਰਾਵੀ ਵੀ ਬਾਈ ਚੰਗੀ ਆ, ਚੰਗੇ ਸੀਮਨ ਤੋਂ ਗੱਭਣ ਆ ਤੇ ਬਾਈ ਦੇ ਘਰ ਦੀ ਝੋਟੀ ਆ, ਮਹੀਨਾ ਇੱਕ ਲੈਂਦੀ ਆ ਵੀ। ਐਰ ਸ਼ੈਰ ਬਹੁਤ ਚੰਗੀ ਆ, ਫੁੱਲ ਕੱਦ, ਫੁੱਲ ਜਾਤ ਬਰੀਡ ਬਾਈ, ਰੰਗ ਰੂਪ ਬਹੁਤ ਚੰਗਾ, ਚਮਕ ਚੰਗੀ ਆ, ਸਮੀ ਬੜੀ ਫੁੱਲ ਆ। ਆਹ ਵਹਿੜ ਦਾ ਹੀ ਮੁੱਲ ਜਾਇਜ਼ ਆ, ਲੇਵਾ ਲੂਵਾ ਕਮਾਲ ਆ, ਦੁੱਧ ਵਾਕਈ ਚੰਗਾ ਪਾ ਦੂ, ਥਣ ਹਵਾਨਾ ਬਹੁਤ ਚੰਗਾ ਬਾਈ, ਕਿਆ ਬਾਤ ਹੈ। ਅੱਗੇ ਬਾਈ ਸਾਹੀਵਾਲ ਪਿਓਰ ਤੇ ਲੇਵੇ ਦੀਆਂ ਨੇ ਪੰਡਾਂ ਹੀ ਬੰਨਣੀਆਂ, ਕੱਚੀ ਜ਼ਰੂਰ ਆ, ਬਾਕੀ ਵੱਡੀ ਆ, ਠੰਡੀ ਬਹੁਤ ਆ, ਗਰਮੀ ਬਿਲਕੁਲ ਨਹੀਂ ਮੰਨਣੀ, ਹੈਂਡ ਫੂੰਡ ਫੁੱਲ ਆਊ। ਕਿਸੇ ਵੀਰ ਨੂੰ ਸਾਰੇ ਨਗਾਂ ਚੋਂ ਕੋਈ ਵੀ ਨਗ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।